ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੇਂਦਰ ਸਰਕਾਰ ਦੇ ਅੱਖੜ ਰਵੱਈਏ ਦੇ ਬਰਖਲਾਫ 12ਵੇਂ ਮਹੀਨੇ 'ਚ ਮੋਰਚਾ ਚੱਲ ਰਿਹਾ। ਉਹਦੇ 'ਚ ਦੋਵਾਂ ਫੋਰਮਾਂ ਨੇ ਜੋ ਐਲਾਨ ਕੀਤੇ ਸੀ, ਉਹਨਾਂ ਐਲਾਨਾਂ ਮੁਤਾਬਕ 26 ਜਨਵਰੀ ਨੂੰ ਟਰੈਕਟਰ ਜਿਹੜੇ ਉਹ ਬਾਹਰ ਨਿਕਲਣਗੇ ਔਰ ਦੋਵਾਂ ਫੋਰਮਾਂ ਨੇ ਫੈਸਲਾ ਕੀਤਾ ਵਾ ਵੀ ਟਰੈਕਟਰ ਮੋਲਾਂ ਵਾਲੇ ਬੰਨੇ ਇਹਨਾਂ ਦਾ ਮੂੰਹ ਕਰਾਂਗੇ, ਟਰੈਕਟਰ ਦਾ ਮੂੰਹ ਸਾਈਲੋ ਵਾਲੇ ਪਾਸੇ ਹੋਊ, ਟਰੈਕਟਰ ਦਾ ਮੂੰਹ ਭਾਜਪਾ ਦੀ ਵੱਡੀ ਲੀਡਰਸ਼ਿਪ ਵਾਲੇ ਹੋਊਗਾ, ਕਿਉਂਕਿ ਬਹੁਤ ਵੱਡੀ ਲੀਡਰਸ਼ਿਪ ਭਾਜਪਾ ਦੀ ਪੰਜਾਬ ਵਿੱਚ ਬੈਠੀ ਆ। ਜਿਹੜੇ ਕਿਸਾਨ ਹਿਤੈਸ਼ੀ ਅਖਵਾ ਰਹੇ ਆਪਣੇ ਨੂੰ, ਕਿਸਾਨਾਂ ਦੇ ਪੁੱਤ ਅਖਵਾ ਰਹੇ ਆ, ਪਰ ਕਿਸਾਨੀ ਘੋਲ ਨੂੰ ਜਿੰਨਾ ਸਾਡੇ ਭਾਜਪਾ ਦੇ ਇਹਨਾਂ ਪੰਜਾਬ ਦੇ ਆਗੂਆਂ ਨੇ ਰੋਲਣ ਦੀ ਕੋਸ਼ਿਸ਼ ਕੀਤੀ ਆ, ਸ਼ਾਇਦ ਕਿਸੇ ਹੋਰ ਨਾ ਰੋਲਿਆ ਹੋਵੇ। ਔਰ ਇਹਨਾਂ ਨੂੰ ਅਸੀਂ ਇਹ ਦੱਸਣਾ ਚਾਹੁੰਦੇ ਆ ਵੀ ਜਿਹੜੇ ਤਰੀਕੇ ਨਾਲ ਤੁਸੀਂ ਲੱਗੇ ਹੋਏ ਜੇ ਭਾਜਪਾ ਨੂੰ ਇੱਥੇ ਸਪੋਰਟ ਕਰਦਿਆਂ, ਉਹ ਤਰੀਕਾਕਾਰ ਜਿਹੜਾ ਵਾ ਉਹ ਪੂਰੇ ਮੁਆਸ਼ਰੇ ਦੇ ਵਿੱਚ ਉਥਲ ਪੁਥਲ ਮਚਾ ਦੂਗਾ। ਮੋਲਾਂ ਵਾਲੇ ਪਾਸੇ ਜਾਣ ਦਾ ਕਾਰਨ ਇਹ ਆ ਵੀ ਉੱਥੇ ਲੋਕਾਂ ਨੂੰ ਦੱਸਣ ਦੇ ਵਿੱਚ ਸਾਨੂੰ ਕੋਈ ਝਿਜਕ ਨਹੀਂ ਗੀ, ਜਿਨ੍ਹਾਂ ਨੇ 30 ਦਸੰਬਰ ਨੂੰ ਬਹੁਤ ਵੱਡੇ ਦੁਕਾਨਦਾਰਾਂ ਨੇ, ਰੇਹੜੀ ਫੜ੍ਹੀ ਵਾਲਿਆਂ ਨੇ, ਪੰਪਾਂ ਵਾਲਿਆਂ ਨੇ, ਹੋਰ ਵੀਰਾਂ ਨੇ, ਟ੍ਰੇਡ ਯੂਨੀਅਨਾਂ ਨੇ, ਵਪਾਰ ਮੰਡਲ ਨੇ ਬਹੁਤ ਵੱਡੇ ਸਹਿਯੋਗ ਕੀਤੇ ਆ। ਉੱਥੇ ਦੱਸਾਂਗੇ ਵੀ ਆਹ ਜਿਹੜਾ ਪੈਕਟ ਦੇ ਵਿੱਚ ਪਿਆ ਨਾ ਸੌਦਾ, ਇਹ ਸਾਡੇ ਵਾਸਤੇ ਨਹੀਂ ਬਣਿਆ। ਇਹ ਅਸਲ ਦੇ ਵਿੱਚ ਸਾਡੀ ਜੇਬ ਦੇ ਉੱਤੇ ਡਾਕਾ ਵਾ। ਸਾਡੀ ਉਹ ਲਾਲੇ ਦੀ ਜਿਹੜੀ ਹੱਟੀ ਆ, ਨੁੱਕਰ ਵਾਲੀ ਦੁਕਾਨ ਪਿੰਡ ਦੇ ਵਿੱਚ, ਸ਼ਹਿਰ ਦੇ ਵਿੱਚ, ਕਸਬੇ ਦੇ ਵਿੱਚ, ਉਹ ਸਾਨੂੰ ਕਈ ਗੁਣਾ ਚੰਗੀ ਆ, ਕਿਉਂਕਿ ਉੱਥੋਂ ਹੀ ਸੌਦਾ ਤੁਲਾ ਕੇ ਝੋਲੇ 'ਚ ਲਿਫਾਫੇ 'ਚ ਪਵਾ ਕੇ ਤੇ ਕਈ ਵਾਰ ਇਹ ਕਹਿ ਕੇ ਵੀ ਦੁਕਾਨ ਤੋਂ ਬਾਹਰ ਆ ਜਾਂਦੇ ਆ ਵੀ ਲਾਲਾ ਜੀ ਇੱਥੇ ਲਿਖ ਲਿਓ, ਸਾਡੇ ਭਾਈਚਾਰੇ ਨੂੰ ਤੋੜਨ ਡਏ। ਕਿਉਂਕਿ ਮਾਲ ਦੇ ਵਿੱਚ ਜਦੋਂ ਅਸੀਂ ਜਾਵਾਂਗੇ ਤੇ ਉੱਥੋਂ ਇਹ ਕਹਿ ਕੇ ਇਹ ਸੌਦੇ ਦਾ ਪੈਕਟ ਨਹੀਂ ਚੁੱਕ ਸਕਦੇ ਵੀ ਇਹਨੂੰ ਲਿਖ ਲਿਓ, 6 ਮਹੀਨਿਆਂ ਬਾਅਦ ਪੈਸੇ ਦੇਣ ਵਾਲੀ ਪ੍ਰਵਿਰਤੀ ਜਿਹੜੀ ਆ, ਉਹ ਅਸੀਂ ਪੇਂਡੂ ਜਿਹੜਾ ਸਾਡਾ ਸੱਭਿਆਚਾਰ ਸੀਗਾ, ਉਹਦੀ ਕਾਇਮ ਰੱਖਣੀ ਚਾਹੁੰਦੇ ਆ। ਕਿਉਂਕਿ ਜਿਵੇਂ ਪੇਂਡੂ ਸੱਭਿਆਚਾਰ ਕਾਇਮ ਸੀ, ਪਿੰਡ ਵਾਲਾ ਦੁਕਾਨਦਾਰ ਸ਼ਹਿਰ ਵਾਲੀ ਦੁਕਾਨ ਤੋਂ ਉਧਾਰ ਚੁੱਕ ਲਿਆਉਂਦਾ ਸੀ ਤੇ ਸ਼ਹਿਰ ਵਾਲਾ ਦੁਕਾਨਦਾਰ ਵੱਡੇ ਵਪਾਰੀ ਤੋਂ ਉਧਾਰ ਲੈ ਆਉਂਦਾ ਸੀ। ਪਰ ਹੁਣ ਇਹ ਸਾਰਾ ਕੁਝ ਪੈਕਿੰਗ ਦੇ ਵਿੱਚ ਪਾ ਕੇ, ਜਿੱਥੇ ਸਾਨੂੰ ਫੋਲ ਕੇ ਸੌਦਾ ਵੇਖਣ ਦਾ ਵੀ ਹੁਕਮ ਨਹੀਂਗਾ, ਇਹ ਸਾਡੇ ਅੱਗੇ ਪਰੋਸਿਆ ਜਾ ਰਿਹਾ। ਮੋਲਾਂ ਵਾਲੇ ਪਾਸੇ ਨਾ ਜਾ ਕੇ ਅਸੀਂ ਆਪਣੇ ਪੁਰਾਣੇ ਬਾਜ਼ਾਰ ਨੂੰ ਤਰਜੀਹ ਦਈਏ, ਇਹ ਗੱਲਬਾਤ ਸਾਰੀ ਉਦਣ ਸਾਂਝੀ ਕਰਾਂਗੇ। ਤੇ ਸਾਈਲੋ ਵਾਲੇ ਪਾਸੇ ਇਸ ਕਰਕੇ ਜਾਵਾਂਗੇ ਵੀ ਜਿਹੜੀ ਕਣਕ 23 ਰੁਪਏ ਕਿਲੋ ਲਈ ਆ, ਉਹਦਾ ਆਟਾ ਹੁਣ 38-40 ਰੁਪਏ, ਕਈ ਬ੍ਰਾਂਡ ਤਾਂ 45 ਰੁਪਏ ਕਿਲੋ ਦੇ ਵੀ ਆ ਗਏ ਆ। ਸੋ ਇਹਦੇ ਤੇ ਲੋਕਾਂ ਦਾ ਸੋਚਣਾ ਬਣਦਾ, ਮਜ਼ਦੂਰ ਵਰਗ, ਲੈ ਕੇ ਖਾਣ ਵਾਲਾ ਵਰਗ ਖਾਸ ਕਰਕੇ, ਵੀ ਜੇ ਇਹ ਸਾਰਾ ਕੁਝ ਮੌਲ ਵਾਲੇ ਬੰਨੇ, ਸਾਈਲੋ ਵਾਲੇ ਬੰਨੇ ਚਲੇ ਗਿਆ, ਸਾਈਲੋ ਦੇ ਗੋਦਾਮ ਚਲੇ ਗਿਆ ਤੇ ਰੋਟੀ ਖਾਣੀ ਬਹੁਤ ਭਾਰੀ ਹੋ ਜਾਊਗੀ। ਸੋ 26 ਤਰੀਕ ਦੀ ਅਪੀਲ ਕਰਦੇ ਆ ਵੀ ਹਰੇਕ ਹੀ ਆਪਣੇ ਟਰੈਕਟਰਾਂ ਨੂੰ ਘਰਾਂ ਤੋਂ ਬਾਹਰ ਕੱਢ ਕੇ ਜਿੱਥੇ ਜਿੱਥੇ ਡਿਊਟੀ ਲੱਗਦੀ ਆ, ਲੱਖਾਂ ਟਰੈਕਟਰ ਜਿਹੜੇ ਉਦਣ ਨਜ਼ਰ ਆਉਣ ਔਰ ਇਹ ਤੁਹਾਡੀ ਟਰੈਕਟਰ 26 ਵਾਲੀ ਜਿਹੜੀ ਆ ਰੈਲੀ ਵਾਲਾ ਇੱਕ ਮਾਹੌਲ ਬਣ ਜਾਊਗਾ। ਇਹ ਦੱਸਣ ਦੇ ਵਿੱਚ ਕਾਮਯਾਬ ਹੋਣਗੇ ਵੀ ਜਿਹੜੀ 14 ਨੂੰ ਇੱਕ ਮੀਟਿੰਗ ਕਰ ਰਿਹਾ ਕੇਂਦਰ, ਉਹ ਮੀਟਿੰਗ ਕਿੰਨੇ ਪ੍ਰੈਸ਼ਰ ਦੇ ਵਿੱਚ ਕੇਂਦਰ ਨੂੰ ਕਰਨੀ ਪਊਗੀ, ਕਿਉਂਕਿ ਮੰਗਾਂ ਵਾਲੇ ਪਾਸੇ ਅਜੇ ਵੀ ਇਹਨਾਂ ਦੀ ਪਿੱਠ ਵਾ। ਖੇਤੀ ਖਰੜਾ ਜਿਉਂ ਦਾ ਤਿਉਂ ਗਿਆ ਪਿਆ ਵਾ ਔਰ ਪੂਰੇ ਭਾਰਤ ਦੀ ਅਰਥ ਵਿਵਸਥਾ, ਅਨਾਜ ਮੰਡੀ ਖਤਮ ਕਰਨ ਦੀ ਤਿਆਰੀ ਆ। ਸੋ ਆਓ ਰਲ ਮਿਲ ਕੇ ਬਚਾਈਏ, 26 ਨੂੰ ਕਾਮਯਾਬ ਕਰੀਏ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।